ਸਮਰ ਕਿੱਥੇ ਚੱਲਾਂ? ਹੂੰ, ਕਿੱਥੇ ਚੱਲਾਂ ਅੱਜ? ਕੀ ਲੈਣਾ? ਮਸ਼ੀਨ ਵੀ ਚੱਕਣੀ ਆ ਪੁੱਤ, ਮਸ਼ੀਨ ਠੀਕ ਕਰਾਉਣ ਚੱਲੇ ਸੀਗੇ ਜਲੰਧਰ। ਕਰੰਟ ਆਉਂਦਾ ਮਸ਼ੀਨ 'ਚ। ਹਾਂਜੀ, ਕੀ ਲੈਣਾ? ਬਾਲਾ ਹਿੱਦੀ ਬਾਲਾ ਨੋ। ਮੈਂ ਮਸ਼ੀਨ ਚੱਕਾ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਗਿਆਰਾਂ ਵੱਜ ਗਏ ਆ ਤੇ ਅਸੀਂ ਚੱਲੇ ਸੀਗੇ ਜਲੰਧਰ ਨੂੰ ਤੇ ਤਿਆਰ ਤਿਊਰ ਤਾਂ ਹੋ ਗਏ ਆ ਤੇ ਮਸ਼ੀਨ ਦਿਖਾਉਣੀ ਸੀਗੀ। ਕਰੰਟ ਜਿਹਾ ਮਾਰਦੀ ਸੀ ਮਸ਼ੀਨ ਜਿਹੜੀ ਮੋਟਰ ਵਾਲੀ ਨਵੀਂ ਲਈ ਆ ਤੇ ਉਹ ਅਸੀਂ ਕਿਹਾ ਉੱਥੇ ਦਿਖਾਉਣੇ ਆ, ਉਹਨੇ ਛੇ ਮਹੀਨਿਆਂ ਦੀ ਗਾਰੰਟੀ ਦਿੱਤੀ ਸੀਗੀ ਤੇ ਮੰਮੀ ਹੁਣੀ ਵੀ ਆਏ ਸੀ ਉੱਦਣ, ਉਹ ਦੇਖ ਕੇ ਗਏ ਆ। ਉਹ ਕਹਿੰਦੇ ਵੀ ਤੁਸੀਂ ਉੱਥੇ ਹੀ ਦਿਖਾ ਕੇ ਆਇਓ ਇਹਨੂੰ ਵੀ ਇਹ 'ਚ ਕੀ ਪ੍ਰੋਬਲਮ ਆ, ਵੀ ਹਜੇ ਤਾਂ ਮੈਂ ਚਲਾਈ ਵੀ ਨਹੀਂ ਹੈਗੀ, ਮੈਂ ਤਾਂ ਉਹੀ ਚਲਾਈ ਜਾਂਦੀ ਸੀ ਦੂਜੀ। ਤੇ ਹੁਣ ਬਸ ਅਸੀਂ ਚੱਲੇ ਆ ਤੇ ਸਮਰ ਵੀ ਇੱਧਰ, ਸਾਰੇ ਜਣੇ ਅਸੀਂ ਰੈਡੀ ਹੋ ਗਏ ਆ, ਮਸ਼ੀਨ ਵੀ ਰੱਖ ਲਈ ਆ। ਸਮਰ
ਆ ਦੇ
ਹੈਂ
ਦਸ ਵੀ
ਮਸ਼ੀਨਾਂ ਵਾਲੀ ਦੁਕਾਨ ਤੇ ਆਏ ਸੀ, ਮਸ਼ੀਨ ਦਿਖਾਉਣ ਅਸੀਂ ਲੈ ਕੇ ਗਏ ਆ।
ਇੰਨੀ
ਸਹੀ ਕਰਨਾ ਸਹੀ ਕਰਨੇ ਲੈ ਕੇ ਗਏ ਆ।
ਮਿਰਚ ਆ ਦੇ ਲੈ, ਲੈਣਾ ਮਾਰਦੀਆਂ ਆ ਦੇ।
ਲਸਣ
ਲਸਣ ਚੱਲ।
ਇੱਕ ਸੌ ਸੱਠ ਰੁਪਏ ਕਿੱਲੋ ਆ ਲਸਣ।
ਹੂੰ। ਪਾਈਆ ਲੈ ਲਾ।
ਹੈਂ?
ਪਾਈਆ ਲੈ ਲਾ।
ਹਾਂ, ਪਾਈਆ ਲਸਣ।
ਹੂੰ।
ਉਹਨੂੰ ਆਪ ਹੀ ਲੈਣੇ ਆ ਟਮਾਟਰ ਆਪਣੇ ਨੇ।
ਹੈਗੇ ਆ? ਨਹੀਂ, ਮੈਂ ਆਪਣੇ ਤਾਂ ਨਹੀਂ, ਉਦਾਂ ਜੇ ਹੈਗੇ ਆ ਤਾਂ ਰਹਿਣ ਦੇ, ਲੈਣੇ ਤਾਂ ਲੈ ਲਾ।
ਕੱਲ ਲੈ ਫਿਰ ਤਾਂ।
ਵਾਹ ਫੇਰ।
ਆਹਾ ਪਾਈਆ ਉਹ ਦੇ ਦੋ।
ਹੂੰ। ਕੀ ਲੈਣਾ? ਕੀ ਲੈਣਾ? ਨਹੀਂ ਨਹੀਂ, ਕੀ ਟਮਾਟਰ ਚੱਕ ਚੱਕ ਕੇ ਬਾਲਟੀ 'ਚ ਸਿੱਟੀ ਜਾਂਦਾ ਸਾਰੇ। ਪਹਿਲਾਂ ਵੀ ਉੱਦਾਂ ਸੀਗੇ ਵਿੱਚ, ਹੋਰ ਸਿੱਟੀ ਜਾਂਦਾ। ਹਟ ਜਾ ਨੀ ਤੂੰ, ਹਟ ਜਾ ਪੁੱਤ, ਹੁਣ ਨਾ ਕਰੀ। ਨੋ ਨੋ ਨੋ। ਅੱਧੀ ਬਾਲਟੀ ਤਾਂ ਇਹਨੇ ਭਰਤੀ। ਉਹ ਤੂੰ ਹਟ ਜਾ ਭਰਾਵਾ। ਨੋ ਨੋ। ਉੱਥੇ ਰੱਖ ਦੇ, ਉੱਥੇ ਰੱਖ। ਤੂੰ ਤਾਂ ਸਾਰੇ ਸਿੱਟੀ ਜਾਂਦਾ। ਆਇਆ ਹੀ ਚੱਲੇ।
ਆ ਜਾ ਸਮਰ, ਆ ਨੀ। ਹਾਂਜੀ, ਲਓ ਜੀ, ਅਸੀਂ ਆ ਗਏ ਸੀਗੇ ਘਰ, ਚਾਰ ਕੁ ਵਜੇ ਆ ਗਏ ਸੀ ਤੇ ਥੋੜੀ ਜਿਹੀ ਰੈਸਟ ਰੁਸਟ ਕੀਤੀ, ਫਿਰ ਸਬਜ਼ੀ ਸੁਬਜੀ ਕੱਟੀ ਤੇ ਕਰੇਲੇ ਲਿਆਂਦੇ ਸੀ ਅੱਧਾ ਕੁ ਕਿੱਲੋ, ਉਹ ਬਣਾਉਣ ਲੱਗੇ ਆ। ਇਹਨੂੰ ਵੀ ਕਿੰਨਾ ਟਾਈਮ ਲੱਗ ਗਿਆ ਕੱਟਣ ਕੁੱਟਣ ਨੂੰ, ਛਿੱਲਣ ਛੁੱਲਣ ਨੂੰ। ਤੇ ਇੱਕ ਆਪਾਂ ਬਣਾਉਣੀਆਂ ਆ ਸ਼ਿਮਲਾ ਮਿਰਚਾਂ, ਉਹ ਸਵੇਰ ਲਈ। ਸਵੇਰ ਨੂੰ ਫਿਰ ਬਾਈ ਵੇਲੇ ਨਾ ਲੇਟ ਹੋ ਜੀਦਾ ਤੇ ਸਮਰ ਦੇ ਪਾਪਾ ਦਾ ਟਾਈਮ ਹੋ ਜਾਂਦਾ ਜਲਦੀ, ਤੇ ਉਹਨਾਂ ਨੂੰ ਰੋਟੀ ਵੀ ਦੇਣੀ ਹੁੰਦੀ, ਡੱਬੇ ਵੀ ਪੈਕ ਕਰਨੇ ਹੁੰਦੇ ਆ ਨਾ, ਤਾਂ ਕਰਕੇ ਫਿਰ ਇੱਕ ਸਮਰ ਜੇ ਨਾਲ ਸਾਡੇ ਉੱਠ ਜਾਵੇ, ਫਿਰ ਇਹ ਕਦੀ ਪੋਟੀ ਕਦੀ ਇੱਦਾਂ, ਮਤਲਬ ਇਹਦੇ ਵੱਲ ਵੀ ਦੇਖਣਾ ਹੁੰਦਾ, ਦੁੱਧ ਦੇਣਾ ਹੁੰਦਾ ਇਹਨੂੰ, ਤਾਂ ਕਰਕੇ ਫਿਰ ਮੈਂ ਕਿਹਾ ਹੁਣੇ ਬਣਾ ਕੇ ਰੱਖ ਲੈਣੀ। ਮੰਮੀ ਨੇ ਕੱਟ ਦਿੱਤੀ ਆ, ਤਾਂ ਬਸ ਮੈਂ ਆਹ ਸਬਜ਼ੀ ਬਣਾ ਕੇ ਤਾਂ ਜਾਂ ਫਿਰ ਬਾਅਦ 'ਚ ਰੋਟੀ ਬਣਾ ਕੇ ਫੇਰ ਬਣਾ ਲੂੰਗੀ, ਤਾਂ ਉਹਨੂੰ ਤੜਕਾ ਹੀ ਲਗਾਉਣਾ ਆ। ਤਾਂ ਦੇਖਦੇ ਹਾਂ। ਤੇ ਸੌਦਾ ਲਿਆਉਣਾ ਸੀਗਾ ਤੇ ਜਿੱਥੋਂ ਅਸੀਂ ਲੈਂਦੇ ਹਾਂ ਉਹ ਦੁਕਾਨ ਬੰਦ ਨਿਕਲੀ, ਤੇ ਹੁਣ ਸਮਰ ਦੇ ਪਾਪਾ ਇੱਧਰ ਜੰਡੂ ਸਿੰਘੇ ਵਾਲਾ ਲੈਣ ਗਏ ਆ, ਤੇ ਅਸੀਂ ਕਿਹਾ ਚੱਲ ਵੀ ਘੇ ਤੇਲ ਜਿਹਾ ਜਿਹੜਾ ਮੇਨ ਮੇਨ ਆ ਉਹੀ ਲਿਓ, ਪੈਸੇ ਵੀ ਇੰਨੇ ਕੁ ਸੀਗੇ, ਇਸ ਕਰਕੇ ਵੀ ਪਵਾਇਆ ਹੋਊਗਾ ਫਿਰ ਕਿੰਨਾ ਟਾਈਮ ਲੰਘ ਜੂਗਾ, ਥੋੜ੍ਹੇ ਪੰਦਰਾਂ ਵੀਹ ਦਿਨ ਹੀ ਲੰਘ ਜਾਣ ਬਹੁਤ ਆ, ਜਦ ਤੱਕ ਫਿਰ ਬੰਦਾ ਹੋਰ ਲੈ ਆਉਂਦਾ ਆ, ਦਿਹਾੜੀਆਂ ਲਾ ਲੈਂਦਾ ਆ। ਇਸ ਕਰਕੇ ਅਤੇ ਮਸ਼ੀਨ ਦਿਖਾਉਣ ਗਏ ਸੀ, ਮਸ਼ੀਨ 'ਚ ਕਰੰਟ ਆ ਗਿਆ ਸੀਗਾ, ਕਰੰਟ ਪੈਂਦਾ ਸੀਗਾ। ਅਤੇ ਮੰਮੀ ਹੁਣੀ ਵੀ ਆਏ ਸੀ ਉੱਦਣ, ਉਹ ਵੀ ਚੈੱਕ ਕਰਕੇ ਗਏ ਆ ਅਤੇ ਉਹ ਵੀ ਕਹਿੰਦੇ ਵੀ ਤੁਸੀਂ ਉੱਥੇ ਇੱਕ ਵਾਰ ਦਿਖਾਇਓ। ਅਤੇ ਇਹਦੇ ਸ਼ਟਰ ਜਿਹਾ ਇਹਦੇ ਜਿਹੜਾ ਹੁੰਦਾ ਆ ਉਹਦੇ ਵਿੱਚ ਵੀ ਹੈ ਨਾ ਉਹ ਜਾਣੀ ਕਿ ਡੱਬੀ ਜਿਹੜੀ ਹੁੰਦੀ ਆ ਉਹ ਫਸਦੀ ਜਿਹੀ ਸੀਗੀ, ਤਾਂ ਕਰਕੇ ਫਿਰ ਅਸੀਂ ਕਿਹਾ ਚੱਲ ਇੱਕ ਵਾਰ ਦਿਖਾਈ ਆਉਂਦੇ ਹਾਂ। ਇਹ ਗਾਰੰਟੀ ਸੀਗੀ ਉਹਦੀ ਵੀ ਮਹੀਨੇ ਦੀ ਦਿੱਤੀ ਹੋਈ ਸੀ ਉਹਨੇ, ਅਤੇ ਇਸ ਕਰਕੇ। ਅਤੇ ਬਾਕੀ ਇੱਧਰ ਸਮਰ ਲੱਗਾ ਆ ਘੁੰਮਣ, ਪਜਾਮੀ ਪਾਉਂਦਾ ਨੀ ਗਾ, ਪੈਂਟ ਪਾਈ ਸੀ ਉਹ ਲਾਹੀ ਆ ਇਹਦੇ ਤਾਂ, ਹੁਣ ਪਜਾਮੀ ਨਹੀਂ ਪਵਾਉਂਦਾ। ਅਤੇ ਇੰਨੇ ਕੁ ਆਹ ਰਹਿ ਗਏ ਆ ਅਤੇ ਉਹ ਮੈਂ ਪਾਉਂਦੇ ਆ, ਬਸ ਆਹੀ ਆ। ਅਤੇ ਹੁਣ ਤਾਂ ਸਾਡਾ ਵੀ ਸਰ ਜਾਣਾ, ਇੱਕ ਅੱਧਾ ਸ਼ਾਇਦ ਬਚ ਹੀ ਜਾਵੇ ਕਰੇਲਾ। ਅਤੇ ਮੇਰਾ ਕਾਫੀ ਜੀਅ ਕਰਦਾ, ਇਸ ਕਰਕੇ ਫਿਰ ਮੈਂ ਅੱਧਾ ਕੁ ਕਿੱਲੋ ਹੀ ਲੈ ਆਈ, ਕਿੱਲੋ ਨਹੀਂ ਲਏ। ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਤੈਨੂੰ ਉਹ ਨਹੀਂ ਕਰਨਾ ਨਹੀਂ ਆਉਂਦਾ, ਤੈਨੂੰ ਖੜਾ ਹੀ ਨਹੀਂ ਕਰਨਾ ਆਉਂਦਾ ਤੈਨੂੰ ਆਹ ਸਟੈਂਡ ਜਿਹਾ। ਨਾਲੇ ਕਰੇਲੇ ਲਿਆਂਦੇ ਸੀਗੇ।
ਇਹ ਸਵੇਰ ਨੂੰ ਤੁਸੀਂ ਰੋਟੀ ਨਹੀਂ ਲੈ ਜਾਣੀ?
ਅੱਜ ਦੋ ਦੋ ਡਿਸ਼ਾਂ, ਦੋ ਦੋ ਡਿਸ਼ਾਂ ਨਾਲ ਖੱਟਾ।
ਇਹ ਪੁੱਤ ਬੂੰਦੀ ਤਾਂ ਲਿਆਂਦੀ ਨੀ।
ਇਹਨਾਂ ਨੂੰ ਫੋਨ ਬੂੰਦੀ ਦੇ ਕਰਨੇ ਨੂੰ ਕਿੱਦਾਂ ਹੀ ਗਾਲਾਂ ਖਾ ਕੇ ਬਹਿ ਗਏ।
ਕੀ ਗੱਲ?
ਮਾੜਾ ਜਿਹਾ ਉਹ ਲਿਆ ਦਿਓ ਡੱਬਾ ਚਾਰ ਵਾਲਾ, ਨਾਲੇ ਚਮਚਾ। ਆਹੋ, ਬੂੰਦੀ ਲਿਓ, ਸਮਰ ਨੂੰ ਲਿਆ ਦਿਓ।
ਤੇ ਬੂੰਦੀ ਤਾਂ ਤੁਸੀਂ ਲੈ ਕੇ ਆਉਣੀ ਆਉਂਦੇ।
ਬੂੰਦੀ ਵਾਲੀ ਛੱਡ ਦੇ, ਆਏ ਦੀ ਆ।
ਆਹੋ, ਮੈਂ ਉਦੋਂ ਵੀਹਾਂ ਤੀਹਾਂ ਦੀ ਲਿਆਂਦੀ, ਕੱਲੀ ਖਾ ਗਈ, ਚਾਹ ਦੇ ਨਾਲ ਖਾ ਗਈ।
ਮੰਮੀ ਨੇ ਲਿਆਈ ਸੀ। ਹਾਂ,
ਚਾਹ ਨਾਲ ਖਾ ਗਈ। ਚਾਰ ਵਾਲਾ ਡੱਬਾ ਕਿੱਥੇ ਆ? ਕਿਹੜਾ ਲਿਆਉਣਾ?
ਆਹੋ ਥੱਲੇ ਆ ਸਿਲੰਡਰ ਕੋ ਥੱਲੇ ਬਾਲਟੀ ਚ ਚਮਚਾ ਵੀ ਲਿਆ।
ਖਲਾਰਾ ਕਿੱਦਾਂ ਪਾਇਆ? ਓਹੋ, ਚਮਚੇ ਦੋ ਜੁੜੇ ਹੀ, ਪਤਾ ਨਹੀਂ ਲੱਗਾ। ਲੈ।
ਇੱਥੇ ਬਹਿ ਗਈ।
ਬਹਿ ਜਾਓ। ਨਹੀਂ, ਮੈਂ ਨਹੀਂ ਬਹਿਣਾ।
ਫਿਰ ਬੂੰਦੀ ਲਿਆ।
ਇੱਥੇ ਲਾ ਦੇਵਾਂਗੇ, ਬੰਦ ਬੰਦ ਕਰਾਂ।
ਹਾਂਜੀ ਜੀ, ਰੋਟੀ ਬਣਾ ਲਈ ਆ ਆਪਾਂ। ਤੇ ਆਹ ਜਿਹੜੀ ਕਰੇਲੇ ਸਬਜ਼ੀ ਬਣਾਉਣੀ ਸੀ ਉਹ ਥੋੜੀ ਜਿਹੀ ਫਰਾਈ ਹੁੰਦੀ ਆ। ਤੇ ਇੱਧਰ ਆਪਣੇ ਆਹ ਕਰੇਲੇ ਜਿਹੜੇ ਆ ਇਹ ਵੀ ਬਣ ਗਏ ਆ। ਤੇ ਮਸਾਲਾ ਥੋੜਾ ਜਿਹਾ ਜ਼ਿਆਦਾ ਬਣਾਇਆ ਸੀਗਾ ਕਿਉਂਕਿ ਮਸਾਲਾ ਜਿਹਾ ਫਿਰ ਸਵਾਦ ਲੱਗਦਾ ਆ। ਤੇ ਕਰੇਲੇ ਦੇਖੋ ਕਿੰਨੇ ਸੋਹਣੇ ਲੱਗਦੇ ਆ, ਖਾਣ ਨੂੰ ਪਤਾ ਨਹੀਂ ਹਜੇ ਕਿੱਦਾਂ ਦੇ ਬਣੇ ਹੋਣੇ। ਤੇ ਸੀਜ਼ਨ ਦੇ ਪਹਿਲੀ ਵਾਰ ਆਪਾਂ ਬਣਾਏ ਆ ਕਰੇਲੇ। ਕਿੰਨੇ ਹੀ ਚਿਰ ਹੋ ਗਿਆ ਸੀ ਖਾਣ ਨੂੰ ਜੀ ਕਰਦਾ ਸੀਗਾ ਤੇ ਪਰ ਲਿਆ ਨਹੀਂ ਹੁੰਦੇ ਸੀਗੇ ਕਰੇਲੇ। ਤੇ ਅੱਜ ਫਿਰ ਮੈਂ ਕਿਹਾ ਆਪਾਂ ਲੈ ਕੇ ਹੀ ਜਾਣੇ ਆ, ਭਾਵੇਂ ਥੋੜ੍ਹੇ ਜਿਹੇ ਲੈ ਜਾਈਏ। ਫਿਰ ਅਸੀਂ ਨਾ ਇਹ ਚਾਲੀ ਅੱਸੀ ਰੁਪਏ ਕਿੱਲੋ ਸੀ, ਚਾਲੀ ਰੁਪਏ ਕਿੱਲੋ, ਅੱਧਾ ਕਿੱਲੋ ਚਾਲੀਆਂ ਦੇ ਲੈ ਕੇ ਆਏ। ਨਾਲ ਆਪਾਂ ਬਣਾਉਣਾ ਆ ਜੀ ਖੱਟਾ, ਦਹੀਂ ਬੂੰਦੀ ਪਾ ਲਾਂਗੇ ਤੇ ਵਿੱਚ ਮਾੜਾ ਮੋਟਾ ਪਿਆਜ਼ ਵਗੈਰਾ ਕੱਟ ਲਵਾਂਗੇ। ਤੇ ਆਹ ਜਿਹੜੀ ਸਬਜ਼ੀ ਆ ਇਹ ਆਪਾਂ ਸਵੇਰ ਦੇ ਬਣਾਉਣੀ ਆ, ਤੇ ਹੁਣ ਮੈਂ ਬਣਾ ਕੇ ਰੱਖ ਦੂੰਗੀ ਤਾਂ ਕਿ ਸਵੇਰ ਨੂੰ ਬਸ ਇਕੱਲੀ ਰੋਟੀ ਬਣਾਉਣੀ ਪਵੇ। ਤੇ ਬਾਕੀ ਸਮਰ ਕਾਰਟੂਨ ਦੇਖਦਾ ਆ, ਹਜੇ ਸੁੱਤਾ ਨੀਗਾ। ਤੇ ਬਸ ਰੋਟੀ ਖਾਣ ਵਾਲੀ ਰਹਿ ਗਈ ਆ, ਹੁਣ ਆਹ ਸਬਜ਼ੀ ਬਣਾ ਕੇ ਫਿਰ ਵਿਹਲੇ ਆ। ਤੇ ਮਸ਼ੀਨ ਹਜੇ ਹੁਣ ਮੈਂ ਚਲਾ ਚਲੂ ਕੇ ਪਤਾ ਲੱਗਣਾ ਕਿੱਦਾਂ ਆ, ਕਿਉਂਕਿ ਇਹ ਨਾ ਉਹਨਾਂ ਨੇ ਕੋਈ ਪੈਸਾ ਤਾਂ ਨਹੀਂ ਲਿਆ, ਇਸ ਕਰਕੇ ਕੋਈ ਉਹਨਾਂ ਨੇ ਖਰਾਬੀ ਵੀ ਨਹੀਂ ਦੱਸੀ, ਕਹੀ ਜਾਣ ਸਹੀ ਆ ਸਹੀ ਆ। ਜਾਣੀ ਕਿ ਇਹ ਆ ਵੀ ਸਾਡੇ ਦੋ ਘੰਟੇ ਉੱਦਾਂ ਦੁਕਾਨ ਤੇ ਲੱਗ ਗਏ। ਕਹਿੰਦੇ ਕੋਈ ਨਹੀਂ ਅਸੀਂ ਚੈੱਕ ਕਰਕੇ ਦੱਸਦੇ ਹਾਂ ਵੀ ਹੋਰ ਵੀ ਮਸ਼ੀਨਾਂ ਆਈਆਂ ਹੋਈਆਂ ਆ। ਤਾਂ ਉਹਨਾਂ ਨੇ ਫਿਰ ਘੰਟਾ ਲਾਤਾ, ਦੋ ਘੰਟੇ ਅਸੀਂ ਦੁਕਾਨ ਤੇ ਹੀ ਬੈਠੇ ਰਹੇ। ਤੇ ਬਾਕੀ ਚਲੋ ਜੀ, ਤੁਸੀਂ ਵੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹੁਣ ਹਾਂਜੀ, ਲਓ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਬਸ ਇਹਨੂੰ ਆਪਾਂ ਹੁਣ ਢੱਕ ਕੇ ਰੱਖ ਦਵਾਂਗੇ ਤੇ ਗੈਸ ਬੰਦ ਕਰ ਦੇਵਾਂਗੇ। ਤੇ ਹੁਣ ਮੈਂ ਇੱਧਰ ਬਣਾਉਣ ਲੱਗੀ ਆ ਦਹੀਂ ਦੇ ਵਿੱਚ ਟਮਾਟਰ ਕੱਟ ਲਿਆ ਆ ਤੇ ਪਿਆਜ਼ ਤੇ ਮਿਰਚ ਪਾਉਣੀ ਆ ਹਰੀ, ਤੇ ਬਾਕੀ ਲੂਣ ਤੇ ਗਰਮ ਮਸਾਲਾ ਇਹ ਪਾ ਕੇ ਤੇ ਬੂੰਦੀ ਪਾਉਣੀ। ਬੂੰਦੀ ਹਜੇ ਲੈ ਕੇ ਆਉਣ ਵਾਲੀ, ਤੰਨੂ ਨੇ ਹੁਣ ਆਉਂਦੇ ਹੋਏ ਲੈ ਕੇ ਆਉਣੀ, ਹਜੇ ਉਹ ਆਇਆ ਨੀ ਗਾ ਕੰਮ ਤੋਂ। ਤੇ ਸਮਰ ਦੇ ਪਾਪਾ ਨੂੰ ਚੇਤਾ ਭੁੱਲ ਗਿਆ ਸੀ, ਇਸ ਕਰਕੇ ਫਿਰ ਅਸੀਂ ਕਿਹਾ ਤੂੰ ਲੈ ਆਈ ਆਉਂਦਾ ਹੋਇਆ। ਤੇ ਬਾਕੀ ਆਪਣੇ ਕੰਮ ਕਾਰ ਨਿਬੜ ਗਏ ਆ ਤੇ ਮੈਂ ਹੁਣ ਦਹੀਂ ਬਣਾ ਕੇ ਰੱਖ ਲਵਾਂ। ਲੂਣ ਜੇ ਇਹਦੇ ਵਿੱਚ ਘੱਟ ਹੋਇਆ ਤਾਂ ਪਾ ਲਿਓ। ਹਾਂਜੀ ਜੀ, ਹੁਣ ਅਸੀਂ ਲੱਗੇ ਹਾਂ ਰੋਟੀ ਖਾਣ। ਟਾਈਮ ਹੋ ਗਿਆ ਆ ਸਾਢੇ ਨੌ ਤੇ ਤੰਨੂ ਲੇਟ ਆਇਆ ਇਸ ਕਰਕੇ। ਤੇ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।